ਕਾਰਲ ਮਾਰਕਸ ਨੇ ਕਦੇ ਕਿਹਾ ਸੀ ਕਿ ਮੈਨੂੰ ਆਪਦੇ ਮੌਜੂਦਾ ਦੌਰ ਦੇ ਪੰਜ ਗਾਣੇ ਸੁਣਾ ਦਿਓ, ਮੌਜੂਦਾ ਆਪਦੇ ਦੌਰ ਦੇ ਪੰਜ ਗਾਣੇ ਸੁਣਾ ਦਿਓ ਤੇ ਤੁਹਾਡੀ ਮੈਂ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਦੱਸ ਸਕਦਾ। ਤੇ ਅੱਜ ਜੋ ਪੰਜਾਬ ਦਾ ਭਵਿੱਖ ਆ, ਜੋ ਯੂਥ ਜਿੱਧਰ ਨੂੰ ਤੁਰਿਆ, ਮਾਫ ਕਰਨਾ, ਉਹਦੇ ਵਿੱਚ ਸਰਕਾਰਾਂ ਨੂੰ ਵੀ ਗਾਲਾਂ ਅਸੀਂ ਕੱਢਦੇ ਆਂ, ਉਹਦੇ ਵਿੱਚ ਕਲਾਕਾਰ ਵੀ ਬਰਾਬਰ ਦੇ ਦੋਸ਼ੀ ਆ। ਇਹ ਕਦੇ ਇਤਿਹਾਸ ਫੈਸਲਾ ਕਰੂਗਾ, ਇਹ ਕਦੇ ਇਤਿਹਾਸ ਫੈਸਲਾ ਕਰੂ ਕਿ ਅਸੀਂ ਪੰਜਾਬ ਦੇ ਯੂਥ ਨੂੰ ਕਿੱਧਰ ਤੋਰਿਆ ਗਾ। ਆਪਦੀ ਸ਼ੋਹਰਤ ਲਈ ਪੰਜਾਬ ਦੇ ਯੂਥ ਨੂੰ ਅਸੀਂ ਕਿਹੜੇ ਰਾਹ ਪਾ ਦਿੱਤਾ। ਮਾਲਕ ਕਲਾਕਾਰਾਂ ਨੂੰ ਅਕਲ ਦੇਵੇ, ਤੌਫੀਕ ਦੇਵੇ ਕਿ ਆਪਦੀ ਮਾਂ ਦੇ ਨਾਲ ਅਸੀਂ ਗਦਾਰੀ ਨਾ ਕਰੀਏ। ਮਾਫ ਕਰਨਾ, ਉਹਦੇ ਵਿੱਚ ਸਰਕਾਰਾਂ ਨੂੰ ਵੀ ਗਾਲਾਂ ਅਸੀਂ ਕੱਢਦੇ ਆਂ, ਉਹਦੇ ਵਿੱਚ ਕਲਾਕਾਰ ਵੀ ਬਰਾਬਰ ਦੇ ਦੋਸ਼ੀ ਆ। ਇਹ ਕਦੇ ਇਤਿਹਾਸ ਫੈਸਲਾ ਕਰੂਗਾ, ਇਹ ਕਦੇ ਇਤਿਹਾਸ ਫੈਸਲਾ ਕਰੂ ਕਿ ਅਸੀਂ ਪੰਜਾਬ ਦੇ ਯੂਥ ਨੂੰ ਕਿੱਧਰ ਤੋਰਿਆ ਗਾ।